ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਚੰਗੀਆਂ ਵੈੜਾਂ ਆ ਗਈਆਂ ਵੀਰੋ, ਚੰਗੇ ਰਿਕਾਰਡ ਵਾਲੀਆਂ ਨੇ। ਇੱਕ ਚੰਗੀ ਝੋਟੀ ਆ ਗਈ ਵੀਰੋ, ਚੰਗੇ ਰਿਕਾਰਡ ਵਾਲੀ ਆ। ਆਓ ਵੀਰ ਜੀ, ਇਹਨਾਂ ਬਾਰੇ ਲੈਣੇ ਆ ਵੀਰ ਹੁਣਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ ਵੀਰੇ, ਕੀ ਹਾਲ ਚਾਲ?
ਬਸ ਬਹੁਤ ਵਧੀਆ, ਕਿਰਪਾ ਹੀ ਮਾਲਕ ਦੀ।
ਵਧੀਆ ਵੀਰੇ।
ਹਾਂਜੀ।
ਤਾਂ ਨਾਂ ਦੱਸੋ ਵੀਰ ਜੀ।
ਨਾਮ ਬਲਰਾਜ ਸਿੰਘ, ਪਿੰਡ ਸੀੜਾ ਤੇ ਕੋਲ ਆਪਣੇ ਨੂੰ ਧਿਆਨਪੁਰ ਕੋਟਲੀ, ਘਣੀ ਕੇ ਬਾਂਗਰ ਤੇ ਕਾਲਾ ਅਫਗਾਨਾ ਪੈਂਦਾ ਜੀ ਵੀਰ ਜੀ।
ਹਾਂਜੀ। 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 ਠੀਕ ਹੈ ਜੀ।
ਹਾਂਜੀ ਹਾਂਜੀ।
ਤਾਂ ਫੋਨ ਨੰਬਰ ਵੀਰ ਜੀ ਦੱਸਿਓ।
90414 41394।
ਹਾਂਜੀ। ਠੀਕ ਹੈ ਜੀ।
ਹਾਂਜੀ।
ਤਾਂ ਵੀਰ ਜੀ, ਤਿੰਨ ਵੈੜਾਂ ਆਈਆਂ ਕੋਲੇ ਚੰਗੀਆਂ ਟੋਪ ਦੀਆਂ।
ਵਧੀਆ ਸ਼ਕੀਨ ਵੱਛੀਆਂ ਤਿੰਨ, ਇੱਕ ਨਾਲ ਝੋਟੀ ਜੇ ਝੋਟੀ ਸੂਣ ਡਈ ਆ, ਬਸ ਉਹ ਅੰਦਰ ਕਰਤੀ, ਉਹ ਵੀ ਦਿਖਾਉਂਦੇ ਨਾਲ ਤੇ ਉਹ ਝੋਟੀ ਸੂਣ ਡਿਆ ਵੀ ਆ।
ਬਿਲਕੁਲ। ਝੋਟੀ। ਬਿਲਕੁਲ। ਠੀਕ ਹੈ ਜੀ।
ਹਾਂਜੀ ਹਾਂਜੀ।
ਤਾਂ ਵੀਰ ਜੀ, ਕਰੀਏ ਸ਼ੁਰੂ ਇਹਨਾਂ ਤੋਂ ਵੈੜਾਂ ਤੋਂ, ਹਨਾ?
ਹਾਂਜੀ, ਜਰੂਰ ਜਰੂਰ ਵੀਰ ਜੀ, ਕਰੀਏ ਸ਼ੁਰੂ।
ਤਾਂ ਬਿਲਕੁਲ ਜੀ, ਪਿਛਲਾ ਮਾਲ ਫਿਰ ਵੇਚ ਗਿਆ ਜਲਦੀ?
ਪਿਛਲਾ ਮਾਲ ਵੀਰ ਜੀ ਉਦੋਂ ਹੀ ਵੇਖਿਆ, ਮਾਲਕ ਦੀ ਕਿਰਪਾ ਨਾਲ।
ਅੱਛਾ, ਠੀਕ ਹੈ।
ਭਾਅ ਤੁਹਾਨੂੰ ਪਤਾ ਵੇਖਦਾ ਵਾ।
ਰੇਟ ਤੁਹਾਡੇ ਜਾਇਜ਼ ਆ ਤਾਂ ਵੈੜਾਂ ਸੋਹਣੀਆਂ ਸੁਨੱਖੀਆਂ ਹੁੰਦੀਆਂ ਵਾ, ਥਣ ਭਾਂਡੇ ਵਾਲੀਆਂ ਹੁੰਦੀਆਂ, ਥਣ ਥੂਣ ਚੰਗਾ ਲੱਗਿਆ ਹੋਵੇ ਪਸ਼ੂ ਨੂੰ ਤਾਂ ਵਿਕਦਾ ਜਲਦੀ।
ਹਾਂਜੀ। ਮਾਲ ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਵੀਰ ਜੀ, ਠੰਡੇ ਸੀਲ ਮਾਲ ਆ ਸਾਰਾ ਹੀ, ਜਿੱਦਾਂ ਮਰਜ਼ੀ ਆ ਵੀ ਵੱਛੀ ਪਹਿਲਣ ਆ, ਚੰਗੇ ਰਿਕਾਰਡ ਵਾਲੀ ਵੱਛੀ ਆ ਪਹਿਲਣ।
ਹਾਂਜੀ ਹਾਂਜੀ। ਪਹਿਲਾ ਸੂਆ। ਠੀਕ ਹੈ ਜੀ।
ਇਹਦੀ ਮਾਂ ਨੇ 25 ਪਲੱਸ ਦੁੱਧ ਤੋਂ ਰਹੀ ਆ ਤੇ ਯਾਰ ਕਹੇ ਪਹਿਲਣ ਵੱਛੀ ਦਊ 18 19 ਕਿਲੋ ਦੁੱਧ ਦਊ ਪਹਿਲਣ ਵੱਛੀ।
ਠੀਕ ਹੈ ਜੀ। ਠੀਕ ਹੈ ਜੀ।
ਠੰਡੀ ਸੀਲ ਬਹੁਤ, ਥਣ ਵੇਖੋ ਕਿੱਡਾ ਚੰਗਾ ਲੱਗਾ ਵਾ।
ਕਿਆ ਬਾਤ ਹੈ, ਵੇਖੋ ਵੀਰੋ, ਥਣ ਦੀ ਕੁਆਲਿਟੀ ਚੈੱਕ ਕਰੋ।
ਆਖੋ ਐ ਵਧੀਆ ਥਣ ਕੁਆਲਿਟੀ ਲੱਗੀ ਵੱਛੀ ਨੂੰ।
ਕੀ ਕਹਿਣੇ ਥਣ ਦੇ। ਠੀਕ ਹੈ ਵੀਰੇ, ਖੋਲ ਲਓ।
2-4 ਦਿਨ ਲੈ ਜੂਗੀ ਅਜੇ।
ਠੀਕ ਹੈ ਜੀ।
ਹਾਂਜੀ ਹਾਂਜੀ।
ਦਿਨ ਲੈ ਜੂ ਵੀਰੇ 4-5 ਦਿਨ?
ਹਾਂਜੀ, 4-5 ਦਿਨ ਲੈ ਜਾਣੇ ਵੱਛੀ ਨੇ। ਵੇਖੋ ਪਿਓਰ ਯਾਰ, ਐਰ ਸ਼ਹਿਰ ਬੋਦੀ ਵਾਲੀ ਵੈੜ ਵੇਖੋ।
ਕਿਆ ਬਾਤ ਹੈ ਜੀ, ਬੋਦੀ ਵਾਲੀ ਵੈੜ ਐਰ ਸ਼ਹਿਰ ਚ ਆ ਗਈ ਵੀਰੋ, ਚੈੱਕ ਕਰ ਲਓ। ਤਾਂ ਬੋਦੀ ਵਾਲੀ ਵੈੜ ਆ ਗਈ ਆ, ਕਿਆ ਬਾਤ ਆ ਜੀ। ਫੇਸ ਕੁਆਲਿਟੀ ਬਹੁਤ ਘੈਂਟ ਆ ਵੈੜ ਦੀ ਵੀਰਿਓ। ਤਾਂ ਬਾਕੀ ਗੱਲ ਕਰੀਏ ਤਾਂ ਫੁੱਲ ਰਾਜੀ ਤੇ ਕੱਦ ਕਾਠ ਵਾਲੀ ਆ। ਤਾਂ ਲੇਵਾ ਲੂਵਾ ਵੀਰੇ ਚੈੱਕ ਕਰ ਲਿਓ, ਐ ਸੋਹਣੇ ਥਣ ਭਾਂਡੇ ਦੀ ਮਾਲਕ ਬਣਨਾ। ਇਹ 5-6 ਦਿਨ ਬਾਕੀ ਹੈ ਨਾ ਵੀਰ ਜੀ?
5-6 ਦਿਨ ਬਾਕੀ ਵੀਰ ਜੀ, ਅਜੇ ਤੇ ਬਣਾਉਣਾ ਇਹਨੇ ਥੱਲੇ ਭਾਂਡਾ ਤੇ ਬਣਾਉਣਾ ਅਜੇ।
ਬਹੁਤ ਸ਼ੌਕੀਨ ਵੈੜ ਆ ਵੀਰੇ, ਕਿੱਲੇ ਬੱਝੀ ਵੀ ਸੋਹਣੀ ਲੱਗੂਗੀ ਹਨਾ ਵੀਰੇ।
ਛੱਡ ਦੇ।
ਐ ਫੇਸ ਕੁਆਲਿਟੀ ਕਹਿ ਲਈਏ, ਲੰਮੀ ਬੇਲ, ਕੱਦ ਕਾਠ, ਥਣ ਭਾਂਡਾ ਬਹੁਤ ਸਾਫ਼ ਆ ਜੀ।
ਬਿਲਕੁਲ ਬਿਲਕੁਲ। ਵੱਡੀ ਕੱਦ ਵਜਨ ਵਾਲੀ
ਬਹੁਤ ਸੋਹਣੀ ਵੈੜ, ਕਿਆ ਬਾਤ ਹੈ, ਐ ਸਿੱਧੀ ਸਾਦੀ ਬਿਲਕੁਲ
ਐ ਸਿੱਧੀ ਹੈਗੀ ਤੇ ਨਹੀਂ, ਐ ਵਧੀਆ ਸਿੱਧੀ ਵੱਛੀ।
ਬਿਲਕੁਲ ਬਹੁਤ ਸੋਹਣੀ ਵੈੜ ਆ ਗਈ। ਵੇਖੋ ਵੀਰੇ, ਚੈੱਕ ਕਰ ਲਓ ਇੱਕ ਵਾਰੀ ਲੇਵਾ ਲਾਗੇ ਤੋਂ, ਹਜੇ ਤੇ ਦਿਨ ਬਾਕੀ ਪਏ ਨੇ।
ਬਿਲਕੁਲ ਦਿਨ ਬਾਕੀ ਪਹਿਲਣ ਵੱਛੀ ਤੁਹਾਨੂੰ ਪਤਾ ਇਦਾਂ ਠੰਡੀ ਨਹੀਂ ਤੇ ਆਪਣਾ ਮਾਲ ਜਦੋਂ ਮਰਜ਼ੀ ਆ ਜਾਓ, ਇਦਾਂ ਠੰਡਾ ਸੀਲ ਹੋਊ ਆਖੋ, ਭਾਵੇਂ ਅੱਗੋਂ ਦੀ ਬਹਿ ਜਾਓ ਪਿੱਛੋਂ ਦੀ ਬਹਿ ਜਾਓ, ਐ ਵੱਛੀ ਰਿਕਾਰਡ ਤੋੜ ਦੂ ਠੰਡੇ ਵਾਲੇ।
ਬਿਲਕੁਲ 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 ਸੋਹਣੀ ਵੈੜ ਆ ਗਈ ਬਿਲਕੁਲ ਹੀ।
ਹਾਂਜੀ
ਤਾਂ ਵੀਰ ਜੀ, ਇਹਦੇ ਮੁੱਲ ਦੀ ਗੱਲ ਕਰੀਏ, ਕਿੰਨੇ ਦੀ ਹੋ ਜੂ?
ਵੀਰ ਜੀ, ਮੁੱਲ ਕਰਨ ਨੂੰ ਭਾਵੇਂ ਜਿੰਨਾ ਮਰਜ਼ੀ ਕਰ ਲਈਏ, ਇਹੋ ਜਿਹੀਆਂ ਵੈੜਾਂ ਦੇ ਲੋਕੀ 85 ਵੀ ਕਰੀ ਜਾਂਦੇ, 80 ਵੀ ਕਰੀ ਜਾਂਦੇ ਆ।
ਹਾਂਜੀ
ਨਾ ਆਪਾਂ 85 ਕਰਨਾ, ਨਾ 80 ਕਰਨਾ, ਨਾ ਹੀ 75 ਕਰਨਾ ਇਹਦਾ।
ਹਾਂਜੀ। ਹਾਂਜੀ।
70,000 ਦੀ ਵੱਛੀ ਦੇ ਦੇਣੀ ਆ।
70 ਦੀ?
70 ਦੀ ਦੇ ਦੇਣੀ ਆ।
ਕੀ ਬਾਤ ਹੈ ਜੀ।
2-4 ਦਿਨ ਦੀ ਸਾਂਭ ਛੱਡਤੀ ਵੀਰ ਉਹਨਾਂ ਨੂੰ, ਉਦਾਂ ਵੱਛੀ 75 80 ਦੀ ਜਿੱਥੇ ਮਰਜ਼ੀ ਵੇਚ ਦਈਦੀ ਆ, ਪਰ 70,000 ਦੀ ਵੱਛੀ ਦੇ ਦੇਣੀ ਆ।
ਠੀਕ ਹੈ ਜੀ, ਠੀਕ ਹੈ। ਛੋਟ ਛਾਟ ਕਰ ਦੋਗੇ ਹਨਾ?
ਛੋਟ ਛਾਟ ਜ਼ਰੂਰ ਕਰਾਂਗੇ ਵੀਰ ਜੀ, ਮਾਨਤਾਨ ਹੋ ਜਾਊਗਾ।
2000 ਵੀਰੇ, ਹਾਂ ਨਾ 68 ਦੀ, ਹਾਂ ਨਹੀਂ ਜਾਂਦਾ।
68 ਦੀ ਕਰ ਦਈਏ? ਚਲੋ 68 ਦੀ ਦੇ, ਤੁਸੀਂ ਕਹਿ ਤਾਂ ਕੋਈ ਨਹੀਂ, 68 ਦੀ ਵੱਛੀ ਦੇ ਦਾਂਗੇ।
ਬਾਕੀ ਵੀਰੇ ਫੋਨ ਲਾ ਲੈਣ ਵੀਰੇ, ਤੁਹਾਨੂੰ ਵੀਰ ਮੋੜਦਾ ਨਹੀਂ। ਰੇਟ ਵੀਰ ਦੇ ਜਾਇਜ਼ ਹੁੰਦੇ ਆ, ਵਪਾਰੀ ਵੀਰਾਂ ਦੇ ਖਰੀਦਣ ਮੁਤਾਬਕ ਆ ਰੇਟ ਤਾਂ।
ਬਿਲਕੁਲ ਬਿਲਕੁਲ
ਬਾਕੀ ਵੀਰੇ ਉਹ ਸੋਹਣੀ ਵੈੜ ਆ, ਲੈ ਸੋਹਣੀ ਸੁਨੱਖੀ ਲੰਮੀ ਬੇਲ, ਤੇ 68,000 ਦੀ ਵੀਰ ਕਹਿੰਦਾ ਹੋ ਜੂ।
ਬਿਲਕੁਲ। ਮਾਨਤਾ ਨਹੀਂ ਜੇ ਹੁਣ ਤਾਂ ਬਸ ਵੀਰ ਜੀ ਬਿਲਕੁਲ ਜਾਇਜ਼ ਜਿਹਾ ਮੁੱਲ ਪਾਇਆ ਜੇ, ਵੀਰ ਕੋਈ ਭਰਾ ਕੋਈ ਸੌਦੇਬਾਜ਼ੀ 'ਚ ਨਾ ਪਏ, ਹੁਣ ਬਿਲਕੁਲ ਜਾਇਜ਼ ਮੁੱਲ ਪਾਇਆ ਜੇ ਵੈੜ ਦਾ।
ਠੀਕ ਆ ਜੀ, ਜਾਇਜ਼ ਆ ਗਿਆ ਜੀ। ਹਾਂਜੀ ਵੀਰੇ, ਦੂਜੇ ਨੰਬਰ ਤੇ ਆ ਗਈ ਵੈੜ।
ਦੂਜੇ ਨੰਬਰ ਤੇ ਵੀਰ ਜੀ ਦੂਜਾ ਸੂਆ ਸੂਣੀ ਵੈੜ, ਬਹੁਤ ਰਿਕਾਰਡ ਵਾਲੀ ਵੱਛੀ, ਇਹਨੇ ਪਹਿਲਾਂ ਨੇ 16-17 ਲੀਟਰ ਦੁੱਧ ਦਿੱਤਾ ਵਾ ਪਹਿਲਾਂ ਨੇ, ਤੇ ਐਰਕਾਂ ਲੈਂਦੀ ਹੈ ਜੇ 2-4 ਦਿਨ ਇਹ ਵੀ ਲੈਂਦੀ ਜੇ।
ਹਾਂਜੀ, ਅੱਛਾ ਪਹਿਲਾਂ ਨੇ ਭਰਿਆ।
ਠੰਡੀ ਸੀਲ ਬੜੀ, ਭਾਵੇਂ ਇਹ ਵੀ ਵੱਛੀ ਦੇ ਥੱਲੇ ਜਿੱਦਾਂ ਮਰਜ਼ੀ ਹੋਵੇ। ਉਹ ਥਣ ਵੇਖੋ ਵੈੜ ਨੂੰ ਕਿਹੜਾ ਲੱਗਾ।
ਕਿਆ ਬਾਤ ਹੈ ਵੀਰੇ, ਨਾੜਾਂ ਨੂਣਾ ਬਹਾਨੇ ਤੇ ਚੈੱਕ ਕਰ ਲਓ, ਤੇ ਥਣ ਬਹੁਤ ਸਪੈਸ਼ਲ ਲੱਗਿਆ, ਢਿੱਲਾਂ ਬਹੁਤ ਜ਼ਿਆਦੀਆਂ ਬਹਾਨੇ 'ਚ ਕੋਈ ਬਹੁਤ ਬਣੂਗੀ ਵੀਰ ਜੀ।
ਬਿਲਕੁਲ ਬਿਲਕੁਲ ਵੀਰ ਜੀ, ਸਥਾਨ ਬਹੁਤ ਸਪੈਸ਼ਲ ਲੱਗਾ। 2-4 ਢਿੱਲਾਂ ਜੇ ਬਹੁਤ ਵੀਰ ਜੀ, ਅਜੇ ਤੁਹਾਨੂੰ ਪਤਾ ਇਹਦੇ 2-4 ਦਿਨ ਲੈ ਜੂਗੀ ਬਣੂ।
ਦਿਨ ਕਿੰਨੇ ਲੈ ਜੂ ਇਹ?
ਦਿਨ ਚਾਰ ਕੁ ਰਹਿ ਗਏ ਜੇ ਇਹਦੇ, 4-5, ਪਰ ਵੱਛੀ ਬਹੁਤ ਸੋਹਣੀ ਬਣੂ, ਠੰਡੀ ਬਹੁਤ ਆਖੋ।
ਆਹ 4-5 ਦਿਨ, ਕੋਈ ਭਾਵੇਂ 6-7 ਦਿਨ ਵੀ ਮੰਨੇ, ਕਿਉਂਕਿ ਇਹ ਬਾਨੀ ਆ, ਫਿਰ ਵੀ ਪਸ਼ੂ 6-7 ਦਿਨ ਲੈ ਜਾਂਦਾ ਹਨਾ ਵੀਰ ਜੀ।
ਬਿਲਕੁਲ ਆਖੋ, ਠੰਡੀ ਸੀਲ ਬੜੀ ਵੱਛੀ ਇਹ ਵੀ, ਭਾਵੇਂ ਜਿੱਦਾਂ ਮਰਜ਼ੀ ਬੈਠੇ ਰਹੋ ਥੱਲੇ।
ਸਲੱਗ ਆ ਗਈ।
ਥਣ ਵੇਖੋ ਕਿਹੜਾ ਲੱਗਾ ਵੈੜ ਨੂੰ।
ਥਣ ਤੇ ਨਾੜਾਂ ਨੂਣਾ ਬਹਾਨੇ ਦੇ ਵੀਰੇ ਚੈੱਕ ਕਰ ਲਿਓ।
ਬਿਲਕੁਲ ਬਿਲਕੁਲ।
ਤਾਂ 5-6 ਦਿਨ ਬਾਕੀ ਨੇ, ਬਾਕੀ ਬਣੂ ਬਹੁਤ ਵੈੜ, ਢਿੱਲਾਂ ਬਹੁਤ ਜ਼ਿਆਦੀਆਂ। ਤਾਂ ਵੀਰੇ ਚੈੱਕ ਕਰ ਲਓ ਫੇਸ ਕੁਆਲਿਟੀ ਇਹਦੀ ਵੀ, ਐਂ ਬਹੁਤ ਘੈਂਟ ਆ ਵੈੜ ਇਹ ਵੀ, ਪ੍ਰਿੰਟ ਪੁੰਟ ਬਹੁਤ ਚੰਗਾ, ਰੰਗ ਰੁੰਗ ਐਂ ਘੈਂਟ ਲੱਗਿਆ ਵੈੜ ਨੂੰ। ਤਾਂ ਕੱਦ ਕਾਠ ਤੇ ਲੰਮੀ ਬੇਲ ਇਹ ਵੀ, ਵੱਡੀ ਵੈੜ ਆ ਵੀਰਿਓ, ਕੋਈ ਨਿੱਕੀਆਂ ਵੈੜਾਂ ਨਾ ਇਹਨਾਂ ਨੂੰ ਮੰਨ ਕੇ ਚੱਲਿਓ। ਤੁਸੀਂ ਦੂਰੋਂ ਚੱਲ ਕੇ ਆਓਗੇ, ਤੁਸੀਂ ਛੱਡ ਕੇ ਨਹੀਂ ਜਾਂਦੇ। ਚੰਗੀ ਵੈੜ ਆ, ਐਂ ਢਿੱਲਾਂ ਢੁੱਲਾਂ ਬਹਾਨੇ 'ਚ ਬਹੁਤ ਨੇ। ਵੇਖੋ ਵੀਰਿਓ, ਐਂ ਸੋਹਣੀ ਸੁਨੱਖੀ ਵੈੜ ਆ ਗਈ।
ਇਹਦੇ ਭਾਵੇਂ ਇੱਥੇ ਬਹਿ ਜਾਓ ਵੱਛੀ ਥੱਲੇ, ਆਖੋ ਠੰਡੀ ਸੀਲ ਵੱਛੀ, ਭਾਵੇਂ ਇਦਾਂ ਬਹਿ ਜਾਓ ਥੱਲੇ ਵੱਛੀ ਦਾ ਆਖੋ।
ਕਿਆ ਬਾਤ ਹੈ ਜੀ,
ਆਹ ਭਾਵੇਂ ਲੱਤ ਫੜ ਲਓ, ਥਣ ਫੜ ਲਓ ਆਖੋ।
ਥਣ ਥੁਣ ਬਹੁਤ ਵਧੀਆ ਲੱਗਿਆ ਜੀ।
ਬਹੁਤ ਵਧੀਆ ਥਣ ਲੱਗਾ ਵੈੜ ਨੂੰ।
ਕਿਆ ਬਾਤ ਹੈ ਜੀ। ਵੇਖੋ ਵੀਰਿਓ, ਚੈੱਕ ਕਰ ਲਿਓ, ਸੋਹਣੀ ਸੁਨੱਖੀ ਵੈੜ ਆ, ਰਾਜੀ ਆ। ਦਿਨ ਜ਼ਰੂਰ ਹਫਤਾ ਲੈ ਜੂ ਹਨਾ ਵੀਰੇ ਇਹ।
ਆ 4-5 ਦਿਨ ਖੜਦੀ ਵੱਛੀ।
ਠੀਕ ਹੈ ਜੀ।
ਹਾਂਜੀ,
ਵੀਰ ਜੀ ਇਹਦਾ ਮੁੱਲ?
ਇਹਦਾ ਵੀ 80 ਕਰ ਲਈਏ, 80 ਕਰ ਦਈਏ, ਜਾਇਜ਼ ਹੀ ਕਰ ਦਈਏ ਇਹਦਾ ਵੀ।
ਹਾਂਜੀ, ਇਹਦਾ ਜਾਇਜ਼ ਹੀ ਆਂਦੇ ਇਹਦਾ ਵੀ ਰੇਟ ਤੁਹਾਡੇ ਜਾਇਜ਼। ਹਾਂਜੀ
ਨਾ 80 ਨਾ 75 ਨਾ ਹੀ 70, ਇਹ 65 ਦੀ ਵੀ ਨਹੀਂ ਦੇਣੀ, 62,000 ਦੀ ਵੱਛੀ ਹਾਂ ਨਾ ਕਰ ਦੇਣੀ, 62,000 ਦੀ ਵੱਛੀ ਹਾਂ ਨਾ ਕਰ ਦੇਣੀ।
ਹਾਂਜੀ ਹਾਂਜੀ, 62 ਦੀ। ਕਿਆ ਬਾਤ ਹੈ ਜੀ। ਬਾਕੀ ਕੋਈ ਫੋਨ ਲਾਵੇ।
ਮਾਣ ਤਾਂ ਜ਼ਰੂਰ ਹੋਏਗਾ ਵੀਰ ਭਰਾ ਦਾ, ਫੋਨ ਲਾਏ ਦੇ ਕੇ ਘੱਲਾਂਗੇ, ਉਦਾਂ ਨਹੀਂ ਘੱਲਦੇ ਵੀਰ ਨੂੰ।
ਠੀਕ ਹੈ, ਠੀਕ ਹੈ ਵੀਰੇ।
ਹਾਂਜੀ ਹਾਂਜੀ ਹਾਂਜੀ
ਇਹ ਰੇਟ ਸੋਹਣਾ ਵੀਰ ਦਾ, ਰੇਟ ਜਾਇਜ਼ ਆ, ਵੱਡੀਆਂ ਵੈੜਾਂ ਵੀਰਿਓ।
ਹਾਂਜੀ।
ਹਾਂਜੀ, ਤੀਜੇ ਨੰਬਰ ਤੇ ਆ ਗਈ ਵੀਰ ਜੀ ਜਰਸੀ।
ਤੀਜੇ ਨੰਬਰ ਤੇ ਆ ਗਈ ਜਰਸੀ। ਵੇਖੋ ਬੜੇ ਵੀਰਾਂ ਦੇ ਫੋਨ ਆਏ ਵੀ ਜਰਸੀ ਵੱਛੀ ਦੋ, ਜਰਸੀ ਵੱਛੀ।
ਠੀਕ ਹੈ ਜੀ,
ਮੈਂ ਲਾਰਕਾ ਲਿਆਂਦੀ ਵੱਛੀ ਜਰਸੀ ਕੱਢ ਕੇ ਵੇਖੋ ਰਾਜੀ ਵੈੜ, ਹਫਤਾ ਵੱਛੀ ਖੜਦੀ ਪਰ ਵੱਛੀ ਬਹਾਨ ਵਾਲੇ ਕਮਾਲ ਕਰ ਦੂ ਆਖੋ।
ਸੋਹਣੀ ਵੈੜ ਆ ਗਈ, ਰਾਜੀ ਰੂਜੀ ਹਨਾ, ਐ ਬਣੂ ਬਹੁਤ ਹਨਾ।
ਬਹੁਤ ਐ ਠੰਡੀ ਸੀ, ਜਿੱਦਾਂ ਮਰਜ਼ੀ ਬਹੁਤ ਵੱਛੀ ਥੱਲੇ ਆਖੋ।
ਠੀਕ ਹੈ ਜੀ, ਖੋਲੋ ਵੀਰ ਜੀ।
ਥਾਣ ਥੂਣ ਬਹੁਤ ਚੰਗਾ ਲੱਗਾ।
ਵੇਖੋ ਵੀਰਿਓ, ਚੰਗੀ ਸੋਹਣੀ ਵੈੜ ਆ ਗਈ ਆ ਜਰਸੀ, ਤਾਂ ਬਾਕੀ ਤੋਰਾ ਤਾਰਾ ਤੁਹਾਨੂੰ ਚੈੱਕ। ਇਹ ਕਿੰਨੇ ਦਿਨ ਲੈ ਜੂ ਵੀਰ ਜੀ? ਹਫਤਾ ਲੈ ਜੂ?
ਇਹਦਾ ਵੀ ਹਫਤਾ ਰਹਿੰਦਾ ਵੀਰ ਜੀ।
ਨਾ, ਹਫਤਾ ਹਫਤਾ ਲੈ ਜਾਣਗੇ ਹਜੇ, ਹਨਾ?
ਹਫਤਾ ਰਹਿੰਦਾ, ਪਰ ਉਹ ਹਫਤੇ ਦੀ ਕਸਰ ਕੱਢ ਦਾਂਗੇ ਵੀਰਾਂ ਦਾ ਮੁੱਲ 'ਚ ਹੀ, ਉਹ ਜਿਹੜੀ ਸਾਂਭ ਪੂਰੀ ਛੱਡ ਦਾਂਗੇ ਵੀਰਾਂ ਨੂੰ, ਸਾਂਭ ਛੱਡ ਦਾਂਗੇ ਪੂਰੀ।
ਕਿਆ ਬਾਤ ਹੈ। ਆ ਸਾਂਭ ਛੱਡ ਦਿਓ ਹਨਾ, ਤੋਰ ਦਿਓ।
ਦੇਖੋ ਇੱਕ ਰਾਜੀ ਬਾਜੀ ਵੇਖੋ ਕਿੱਦਾਂ ਬੰਦੀ।
ਵੇਖੋ ਵੀਰੋ, ਐ ਸੋਹਣੀ ਵੈੜ ਆ, ਰਾਜੀ ਬਾਜੀ ਆ, ਲੰਮੀ ਬੇਲ ਆ, ਤਾਂ ਸੋਹਣੀ ਸੁਨੱਖੀ ਵੈੜ ਆ।
ਇਹ ਨਹੀਂ ਵੀ ਨਿੱਕੀ ਜੀ ਵੈੜ ਵੇਖੋ ਤੇ ਲੰਮੀ ਬੇਲ ਵੱਡੀ ਵਛੀ, ਇਹਦੇ ਭਾਵੇਂ ਇੱਥੇ ਬਹਿ ਜਾਓ ਥੱਲੇ, ਆਖੋ ਜਿੱਦਾਂ ਮਰਜ਼ੀ ਬਹਿ ਜਾਓ, ਆਖੋ ਕੋਈ ਗੱਲ ਹੀ ਨਹੀਂ ਵਛੀ ਨੂੰ।
ਨਹੀਂ, ਲੰਮੀ ਬੇਲ ਆ ਗਈ ਵੀਰ, ਰਾਜੀ ਰੂਜੀ ਆ। ਕਿਆ ਬਾਤ ਹੈ। ਠੀਕ ਹੈ ਜੀ। ਵੀਰ ਜੀ, ਇਹਦਾ ਮੁੱਲ?
65 ਦੀ ਦੇ ਦਈਏ ਵੀਰ ਜੀ?
ਠੀਕ ਹੈ, ਜਾਣ ਦਿਓ।
ਨਹੀਂ, 65 ਦੀ ਨਹੀਂ ਦੇਣੀ ਆਪਾਂ, ਉਹ ਕੰਮ ਨਹੀਂ ਕਰਨਾ।
ਹਾਂਜੀ ਹਾਂਜੀ।
ਇਹ 60 ਦੀ ਵੀ ਨਹੀਂ ਦੇਣੀ, 60 ਤੋਂ ਵੀ ਘੱਟ ਦੇ ਦੇਣੀ ਏ।
60।
ਸਾਹ ਸੰਭਾਲ ਸਾਰਾ ਛੱਡ ਦੇਣਾ, ਨਾ ਹੀ 55 ਦੀ ਦੇਣੀ ਏ।
ਅੱਛਾ ਜੀ।
ਇਹ 50,000 ਦੀ ਵਛੀ ਹਾਂ ਨਾ ਦੇਣੀ ਵੀਰ ਭਰਾ ਨੂੰ।
50,000 ਦੀ, ਹਾਂ ਨਾ।
ਵਛੀ 60,000 ਤੋਂ ਬਾਹਰ ਆ, ਪਰ 2-4 ਦਿਨ ਜਿਹੜੀ ਵੀਰ ਕੇ ਨੇ ਸਾਂਭਣੀ ਆ ਨਾ, ਉਹਦਾ ਮੁੱਲ ਵੀਰ ਨੂੰ ਮੋੜ ਦੇਣਾ ਸਾਰਾ ਹੀ।
ਠੀਕ ਹੈ ਜੀ। ਹਾਂਜੀ।
ਤੇ ਮੋੜਦੇ ਨਹੀਂ ਵੀਰ ਜੀ, ਮੋੜਦੇ ਨਹੀਂ।
ਬਾਕੀ ਕੋਈ ਫੋਨ ਲਾਵੇ ਮੋੜਦੇ ਨਹੀਂ, ਹਨਾ ਵੀਰ ਜੀ? ਤਾਂ ਵੇਖੋ ਵੀਰਿਓ, ਸੋਹਣੀ ਸੁਨੱਖੀ ਵੈੜ, ਫੁੱਲ ਰਾਜੀ। ਤਾਂ ਰੇਟ ਵੀਰ ਦਾ ਚੈੱਕ ਕਰ ਲਓ ਕੀ ਕਹਿਣੇ ਆ। ਚਲੋ ਇਹ ਆ ਕਿ ਜੇ ਕੋਈ ਵੀਰ ਤਿਆਰ ਹੋਈ ਤਾਂ ਵੀਰ ਜੀ ਮੁੱਲ ਫਿਰ ਹੋਰ ਹੋ ਜੂ, ਹਨਾ?
ਤਿਆਰ ਹੋਈ ਦਾ ਮੁੱਲ ਹੋਰ ਹੋਣਾ ਜੇ ਵੀਰ ਭਰਾ ਇਹ ਹਿਸਾਬ ਲਾ ਲੇ ਵੀ ਜੇ।
ਠੀਕ ਹੈ। ਤੇ ਚਲੋ ਇੱਕ ਹਫਤਾ ਦੀ ਸਾਂਭ ਛੱਡ ਕੇ ਦੱਸਿਆ ਹਨਾ।
ਹਾਂਜੀ ਹਾਂਜੀ, ਇੱਕ ਹਫ਼ਤੇ ਦੀ ਵੱਛੀ ਹਾਂ, ਇਹ ਹਾਂ ਨਾ ਵੀਰ ਜੀ 50,000 ਦੀ ਵੱਛੀ ਹੋ ਗਈ ਜੀ ਹੁਣ।
ਇਹ ਹਾਂ ਨਾ ਕਿੰਨੇ ਦੀ ਹੋ ਗਈ ਵੀਰ ਜੀ ਹੁਣ? ਠੀਕ ਹੈ ਜੀ। ਬਾਕੀ ਕੋਈ ਫੋਨ ਲਾਵੇ।
ਤੇ ਮਾਣ ਸਤਿਕਾਰ ਜ਼ਰੂਰ ਹੋਊਗਾ ਵੀਰ ਭਰਾ ਦਾ, ਸਾਂਭ ਬਾਜੀ ਸਾਂਭ ਸੂੰਭ ਸਾਰੀ ਛੱਡਤੀ ਵੀਰਾਂ ਨੂੰ, ਤੇ ਫੋਨ ਜ਼ਰੂਰ ਲਾਉਣ, ਮਾਣ ਸਤਿਕਾਰ ਜ਼ਰੂਰ ਕਰਾਂਗੇ ਵੀਰ ਭਰਾਵਾਂ ਦੇ।
ਠੀਕ ਹੈ ਜੀ। ਬਾਕੀ ਕੋਈ ਵੀਰ ਜੋੜਾ ਜਾੜਾ ਪਾ ਲੂਗਾ ਵੈੜਾਂ ਦਾ ਤੇ ਮਾਨਤਨ।
ਉਹ ਚੋਂ ਮਾਨਤਾਨ ਹੋ ਜੂ, ਜਿਹੜਾ ਜੋੜਾ ਪਾਊਗਾ ਉਹ ਚੋਂ ਹੋਰ ਮਾਨਤਾਨ ਹੋ ਜੂ ਵੀਰ ਦਾ। ਹਾਂਜੀ, ਜਿਹੜੀ ਮਰਜ਼ੀ ਵੱਛੀ ਨਾਲ ਪਾਲੇ ਜੋੜਾ ਰਲਾ ਕੇ ਮਾਨਤਾਨ ਹੋ ਜੂ, ਭਾਵੇਂ ਝੋਟੀ ਨਾਲ ਪਾਲੇ ਭਾਵੇਂ ਵੈੜ ਪਾਲੇ, ਮਾਨਤਾਨ ਪੂਰਾ ਹੋਊਗਾ।
ਠੀਕ ਆ ਵੀਰ ਜੀ, ਮਾਨਤਨ ਖੁੱਲਾ ਹੋ ਜੂ।
ਹਾਂਜੀ ਹਾਂਜੀ।
ਠੀਕ ਆ ਵੀਰ ਜੀ। ਤਾਂ ਵਿਖਾਈ।
ਤੇ ਪਹਿਲਾਂ ਵੱਛੀ ਨੇ ਵੀਰ ਜੀ 15 14 15 ਲੀਟਰ ਦੁੱਧ ਕੱਢਿਆ ਇਹਨੇ ਪਹਿਲਾਂ ਨੇ, ਐਰਕਾ ਪਲੱਸ ਜਾਊਗੀ।
ਅੱਛਾ, ਪਹਿਲਣ ਨੇ। ਠੀਕ। ਨਾਲੇ ਵੀਰ ਜੀ ਚਾਰੂ ਚੂਰੂ ਵੀ ਬਹੁਤ ਜ਼ਿਆਦੀ ਹੈ, ਚਾਰੂ ਨੇ ਦੁੱਧ ਕੱਢਣਾ।
ਹਾਂਜੀ, ਠੰਡੀ ਸੀਲ ਪੂਰੀ, ਚਾਰੂ ਬਹੁਤ ਵੱਛੀ। ਹਾਂਜੀ, ਇਹ ਵੀਰ ਜੀ ਝੋਟੀ ਆ ਗਈ, ਝੋਟੀ ਸੂਣ ਆ।
ਠੀਕ ਹੈ। ਝੋਟੀ ਆ ਗਈ ਅਗਲੇ ਬੰਨੇ ਹਨਾ। ਇਹ ਸੂੰਦੀ ਹੈ ਜੀ ਹਨਾ।
ਹਾਂਜੀ, ਬਸ ਘੰਟੇ ਤੱਕ ਸੂ ਪੈਣੀ ਝੋਟੀ।
ਅੱਛਾ ਜੀ, ਘੰਟੇ ਤੱਕ ਸੂਪੂ।
ਹਾਂਜੀ, ਦੂਜਾ ਸੂਆ ਸੂਣੀ ਝੋਟੀ।
ਹਾਂਜੀ।
ਸਾਨੂੰ ਬਹੁਤ ਚੰਗਾ ਲੱਗਾ, ਪਹਿਲਾਂ ਝੋਟੀ ਨੇ ਦਿੱਤਾ 10-12 ਲੀਟਰ ਦੁੱਧ, 10-12 ਲੀਟਰ ਪਹਿਲਾਂ ਨੇ ਕੱਢਿਆ ਤਾਂ ਨਾਰਮਲ ਸੇਵਾ ਤੇ।
ਅੱਛਾ, ਪਹਿਲਾਂ ਨੇ 10-12 ਕਿਲੋ ਚਵਾਇਆ ਹਨਾ ਜੀ। ਠੀਕ, ਬਿਲਕੁਲ ਜੀ।
ਹਾਂਜੀ ਹਾਂਜੀ।
ਤਾਂ ਵੇਖੋ ਵੀਰਿਓ, 11-12 ਦੇ 10-12 ਦੇ ਕਰੀਬ ਵੀਰ ਕਹਿੰਦਾ ਇਹਨੇ ਦੁੱਧ ਭਰਿਆ ਝੋਟੀ ਨੇ, ਹੁਣ 1 ਘੰਟੇ ਤਾਈਂ ਸੂਣ ਵਾਲੀ ਆ। ਵਜਨ ਫੁੱਲ ਆ ਗਿਆ ਵੀਰਿਓ, ਤਾਂ ਫੁੱਲ ਵਜਨ ਦੀ ਆ, ਪਤਲੇ ਚੰਮ ਦੀ ਆ। ਤਾਂ ਲੇਵਾ ਚੈੱਕ ਕਰੋ ਕੀ ਕਹਿੰਦੇ ਆ।
ਤਾਂ ਜੋ ਦੱਸਦਾ ਵੀਰ ਨਿਕਲਦਾ ਵੀਰੇ ਉਹੀ ਆ। ਹੁਣ ਲੇਵੇ ਤੋਂ ਭਾਵੇਂ ਵੀਰ ਕਹਦੇ 14-15 ਕਿਲੋ ਚਵਾਇਆ ਸੀ ਇਹਨੇ, ਹਨਾ ਵੀਰੇ?
ਹਾਂਜੀ ਹਾਂਜੀ, ਲੇਵਾ ਦੇ 15 16।
ਪਰ ਦੱਸਿਆ ਉਹ ਆ 10 ਤੋਂ 11 ਤੋਂ 12 ਦੇ ਵਿੱਚ ਵੀਰ ਕਹਿੰਦਾ ਇਹਨੇ ਚਵਾਈ ਕਰਾਈ ਆ। ਚਲੋ ਅੱਗੋਂ ਹੁਣ ਵੀਰਾਂ ਦੀ ਸੇਵਾ ਗਾੜੀ, ਹਨਾ?
ਬਿਲਕੁਲ ਬਿਲਕੁਲ ਵੀਰ ਜੀ, ਜਿਹੜੇ ਹਿਸਾਬ ਨਾਲ ਥੱਲਿਓਂ ਵੈੜ ਝੋਟੀ ਆ, ਉਸ ਹਿਸਾਬ ਨਾਲ ਤਾਂ ਭਾਵੇਂ ਕਹਿ ਦਈਏ ਵੀ 15 ਲੀਟਰ ਚੋਇਆ, 16 ਲੀਟਰ ਚੋਇਆ, ਆਪਾਂ ਉਹ ਕੰਮ ਨਹੀਂ ਕਰਨਾ ਵੀਰ ਜੀ, ਜਾਇਜ਼ ਤੇ ਜਾਇਜ਼ ਹੀ ਰਹਿਣਾ ਵਾ।
ਬਿਲਕੁਲ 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 ਜੀ। ਨਹੀਂ, ਜਾਇਜ਼ ਹੀ ਰਹੂਗੀ।
ਹਾਂਜੀ ਹਾਂਜੀ, ਥਾਣ ਥੂਣ ਵੇਖੋ ਝੋਟੀ ਨੂੰ ਕਿਦਾਂ ਦਾ ਲੱਗਾ।
ਨਹੀਂ, ਰੇਟ ਸੋਹਣਾ, ਸੋਹਣੀ ਝੋਟੀ ਆ ਗਈ ਆ ਜੀ। ਥਣ ਥੁਣ ਚੰਗਾ ਚਵਾਈ ਵਾਲਾ ਵੀਰੇ ਲੱਗਿਆ, ਤਾਂ ਵਜਨ ਬਹੁਤ ਜ਼ਿਆਦਾ ਵਾ, ਪਤਲਾ ਚੰਮ ਆ। ਤਾਂ ਬਾਕੀ ਵੀਰੇ ਭਾਰੇ ਪੱਲੇ ਚ ਆ, ਕੋਈ ਨਿੱਕੇ ਕੱਦ ਕਾਠ ਦੀ ਨਾ ਮੰਨਿਓ, ਵਜਨ ਵਾਲੀ ਆ।
ਏ
ਸੋਹਣੀ ਝੋਟੀ ਆ ਗਈ ਆ। ਬਾਕੀ ਵੀਰੋ ਪੁੜੇ ਭੰਨ ਲਏ ਆ, 1 ਘੰਟੇ ਤਾਂ ਹੀ ਮੇਰੇ ਖਿਆਲ ਸੂਪੂ, ਹਨਾ ਵੀਰ ਜੀ?
ਸੂਪੂ ਵੀਰ ਜੀ, ਅੱਜ ਦੁਪਹਿਰਾਂ ਤੱਕ ਸੂਪ ਹੋਊ ਝੋਟੀ, ਘੰਟੇ ਨੂੰ ਸੂਪੇ, ਦੋਵਾਂ ਨੂੰ ਸੂਪੇ, ਸੂਪ ਹੋਊ ਝੋਟੀ।
ਬਿਲਕੁਲ।
ਵੇਖੋ ਕਿੱਥੇ ਵਜਨ ਆਉਣਾ ਝੋਟੀ ਦਾ, ਹਾਈਟ ਵੇਖੋ ਕਿੱਡੀ ਆ, ਜੰਮੀ ਪਲੀ ਰਾਜੀ।
ਸੂਣ ਦੀ ਆ ਨਾਲੇ, ਹਨਾ? ਠੀਕ ਹੈ ਜੀ। ਬਿਲਕੁਲ ਸੋਹਣੀ ਝੋਟੀ ਆ।
ਹਾਂਜੀ, ਥਾਣ ਵੇਖੋ ਕਿੱਡਾ ਸੋਹਣਾ ਲੱਗਾ, ਕੱਲਾ ਕੱਲਾ ਥਾਣ ਲੱਗਾ ਵਾ ਝੋਟੀ ਨੂੰ।
ਬਿਲਕੁਲ। ਤੇ ਵੀਰ ਜੀ ਇਹਦੇ ਮੁੱਲ ਦੀ ਗੱਲ ਕਰੀਏ, ਕਿੰਨੇ ਦੀ ਦੇ ਦੇਣੀ ਇਹ?
ਵੀ ਜੇ ਇਦਾਂ ਦੀਆਂ ਝੋਟੀਆਂ ਲੋਕੀ ਤੇ ਲੱਖ ਲੱਖ ਹੀ ਮੰਗੀ ਜਾਂਦੇ ਆ, ਆਪਾਂ ਲੱਖ ਵੀ ਨਹੀਂ ਮੰਗਣਾ ਇਹਦਾ, ਨਾ ਹੀ 95 ਮੰਗਣਾ ਤੇ ਨਾ ਹੀ 90 ਮੰਗਣਾ ਹੈ।
ਹਾਂਜੀ ਹਾਂਜੀ ਹਾਂਜੀ।
85,000 ਦੀ ਝੋਟੀ ਦੇ ਦੇਣੀ ਵੀਰ ਜੀ, 13-14 ਲੀਟਰ ਦੁੱਧ ਵਾਲੀ।
ਕਿਆ ਬਾਤ ਹੈ ਜੀ।
ਨਾ ਲੱਖ, ਨਾ 95, ਨਾ 90, 85,000 ਦੀ ਝੋਟੀ ਦੇ।
ਠੀਕ ਹੈ ਜੀ। 85,000 ਦੀ। ਤੇ ਵੇਖੋ ਵੀਰੋ ਵਜਨ ਵੀ ਫੁੱਲ ਆ। ਥਣ ਦੀ ਗੱਲ ਕਰੀਏ ਤਾਂ ਬਹੁਤ ਸਪੈਸ਼ਲ ਲੱਗਿਆ, ਚਵਾਈ ਵਾਲਾ ਥਣ ਲੱਗਿਆ। ਤਾਂ 85 ਚ ਵੀਰ ਕਰ ਦੂ ਮਾਨਤਾਨ, ਫੋਨ ਲਾਵੇ ਕੋਈ, ਹਨਾ ਜੀ?
ਮਾਨਤਾਨ ਜ਼ਰੂਰ ਹੋਊਗਾ ਵੀਰ ਭਰਾ, ਜਿਹੜਾ ਮਰਜ਼ੀ ਫੋਨ ਕਰੇ, ਮਾਨਤਾਨ ਹੋਊਗਾ।
ਫੋਨ ਲਾਵੇ ਕੋਈ, ਮੋੜਦੇ ਨਹੀਂ ਕਿਸੇ ਨੂੰ।
ਮੋੜ ਦੇ ਵੇਖੋ ਰਾਜੀ ਬਾਜੀ, ਇਹ ਨਹੀਂ ਵੀ ਲਿੱਸੀ ਕੋਈ ਹੱਡ ਪਸਲੀ ਨਿਕਲੀ ਵੈੜ ਝੋਟੀ ਦੀ, ਫੁੱਲ ਰਾਜੀ ਕੋਈ ਝੋਟੀ।
ਨਹੀਂ, ਫੁੱਲ ਰਾਜੀ ਹੈ ਜੀ, ਚੰਗੀ ਝੋਟੀ ਹੈ ਜੀ।
ਹਾਂਜੀ ਹਾਂਜੀ।
ਤੇ ਬਾਕੀ ਵੀਰਾਂ ਨੂੰ ਬੇਨਤੀ ਹੈ ਕਿ ਵੀਰੇ ਫੋਨ ਜ਼ਰੂਰ ਲਾ ਲਿਓ, 85 ਚੋਂ ਮਾਨਤਾਨ ਹੋ ਜੂ। ਰੇਟ ਤੁਸੀਂ ਵੀਰ ਦਾ ਚੈੱਕ ਕਰ ਲਓ ਕੀ ਕਹਿਣੇ ਆ, ਰੇਟ ਵੀਰ ਦਾ ਜਾਇਜ਼ ਆ। ਤਾਂ ਵੈੜਾਂ ਦੀ ਗੱਲ ਕਰੀਏ ਵੀਰੇ, ਵੈੜਾਂ ਵੀ ਸੋਹਣੀਆਂ ਨੇ, ਵੱਡੇ ਪੱਲੇ 'ਚ ਵੈੜਾਂ ਨੇ। ਬਾਕੀ ਵੀਰ ਨੂੰ ਫੋਨ ਲਾ ਲਿਓ, ਮਾਨਤਾਨ ਹੋ ਜੂ। ਤਾਂ ਵੀਰਾਂ ਨੂੰ ਬੇਨਤੀ ਹੁੰਦੀ ਹੈ ਵੀਰੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ, ਜੋ ਤੁਹਾਨੂੰ ਵੀਰੇ ਨਵੀਂ ਤੋਂ ਨਵੀਂ ਵੀਡੀਓ ਲਿਆ ਕੇ ਵਿਖਾਲੀ ਜਾਵੇ ਜੀ। ਹਾਂਜੀ ਵੀਰ ਜੀ, ਐਡਰੈਸ ਦੱਸ ਦਿਓ ਇੱਕ।
ਨਾਮ ਬਲਰਾਜ ਸਿੰਘ, ਪਿੰਡ ਸੀੜਾ ਜੇ, ਫੋਨ ਨੰਬਰ ਹੈਗਾ 9041441394।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।